ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ।
ਹਾਂਜੀ, ਗੁਰੂ ਪਿਆਰਿਓ, ਵੇਖ ਰਹੇ ਹੋ ਤੁਸੀਂ ਸੰਗਤਾਂ ਦਾ ਉਤਸ਼ਾਹ ਕਿੱਦਾਂ ਕਿ ਇੱਥੇ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ, ਕਿੱਦਾਂ ਸਿੰਘ ਸੇਵਾ ਕਰ ਰਹੇ ਪੂਰੇ ਉਤਸ਼ਾਹ ਦੇ ਨਾਲ। ਸਾਡੇ ਨਾਲ ਵੀਰ ਵੇਖੋ ਜਿਹੜੇ ਲਾਅ ਪੜ੍ਹ ਰਹੇ ਆ, ਪਰ ਨਾਲ ਨਾਲ ਉਹ ਸਟੱਡੀ ਵੀ ਕਰ ਰਹੇ ਆ ਤੇ ਨਾਲ ਨਾਲ ਸੇਵਾ ਵੀ ਬੜੇ ਉਤਸ਼ਾਹ ਦੇ ਨਾਲ ਕਰ ਰਹੇ ਆ। ਤੁਸੀਂ ਵੇਖ ਰਹੇ ਹੋ ਸੰਗਤਾਂ ਕਿੱਦਾਂ ਉਤਸ਼ਾਹ ਦੇ ਨਾਲ ਲੱਗੀਆਂ ਹੋਈਆਂ। ਤੇ ਜ਼ਰੂਰ ਕੋਈ ਸਾਰਥਕ ਸਿੱਟੇ ਨਿਕਲਣਗੇ। ਮੀਟਿੰਗਾਂ ਹੋ ਰਹੀਆਂ ਵਾ, ਪਰ ਜ਼ਰੂਰ ਮਸਲਾ ਹੱਲ ਹੋਏਗਾ। ਨਿਰਾਸ਼ ਹੋਣ ਦੀ ਲੋੜ ਨਹੀਂ, ਚੜ੍ਹਦੀ ਕਲਾ ਰਹਿਣਾ। ਅਜੇ ਵੀ ਜਿਹੜੇ ਸਾਡੇ ਵੀਰ ਪਰਿਵਾਰ ਘਰਾਂ 'ਚ ਬੈਠੇ ਆ, ਉਹ ਪਰਿਵਾਰਾਂ 'ਚ ਭਾਵੇਂ ਇੱਕ ਇੱਕ ਜੀਅ ਇੱਥੇ ਹਾਜ਼ਰੀ ਲਵਾਓ ਜ਼ਰੂਰ, ਭਾਵੇਂ ਵਾਰੀ ਬੰਨ੍ਹ ਲਓ। ਬਹੁਤ ਪਿੰਡਾਂ ਨੇ ਵਾਰੀਆਂ ਬੰਨ੍ਹੀਆਂ ਹੋਈਆਂ ਤੇ ਭਾਵੇਂ ਵਾਰੀਆਂ ਬੰਨ੍ਹ ਲਓ ਆਪੋ ਆਪਣੇ ਪਿੰਡਾਂ ਵਿੱਚ, ਤੇ ਪੂਰੇ ਤਰੀਕੇ ਦੇ ਨਾਲ ਆਪਾਂ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਈਏ ਤਾਂ ਕਿ ਜਿਹੜਾ ਵਾ ਉਹ ਇਕੱਠ ਹੋਰ ਬਣੇ ਤੇ ਸੰਗਤਾਂ ਜਿਹੜੀਆਂ ਵਾ ਜਿਹੜੇ ਉਤਸ਼ਾਹ ਦੇ ਨਾਲ ਸੇਵਾ ਕਰਨ। ਤੁਸੀਂ ਦੇਖੋ, ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਆ ਰਹੀ, ਜਲ ਪਾਣੀ ਦੀ ਹਰ ਪੱਖੋਂ ਜਿਹੜੀਆਂ ਵਾ ਉਹ ਸੰਗਤਾਂ ਵਾਸਤੇ ਜਿਹੜਾ ਵਾ ਮੁਹੱਈਆ ਕਰਾਇਆ ਜਾ ਰਿਹਾ ਵਾ। ਤੇ ਗੁਰੂ ਕਿਰਪਾ ਕਰੇ, ਇੱਦਾਂ ਹੀ ਪਿਆਰ ਬਣਾਈ ਰੱਖੇ ਕਿ ਇਸ ਅੰਦੋਲਨ ਵਿੱਚੋਂ ਇੱਕ ਚੀਜ਼ ਸਾਹਮਣੇ ਆਈ ਆ ਕਿ ਤੁਸੀਂ ਵੇਖੋ, ਭਾਵੇਂ ਕਿ ਮੁਸਲਮਾਨ ਭਰਾ ਸਾਡੇ, ਹਿੰਦੂ ਭਰਾ ਵਾ, ਬੜੇ ਉਤਸ਼ਾਹ ਦੇ ਨਾਲ ਇਹ ਇੱਕ ਜਿਹੜੀ ਸੇਵਾ ਕਰ ਰਹੇ ਆ। ਤੇ ਤੁਸੀਂ ਵੇਖੋ, ਸਭ ਤੋਂ ਮਾਣ ਵਾਲੀ ਗੱਲ ਆ ਕਿ ਦੂਜੀਆਂ ਸਟੇਟਾਂ ਨੇ, ਜਿਵੇਂ ਹਰਿਆਣਾ, ਰਾਜਸਥਾਨ ਨੇ, ਬਿਹਾਰ ਨੇ, ਯੂਪੀ ਨੇ ਬੜੇ ਉੱਭਰ ਕੇ ਕਿਹਾ ਕਿ ਸਾਡਾ ਵੱਡਾ ਭਰਾ ਪੰਜਾਬ। ਇਹ ਬੜੀ ਵੱਡੀ ਮਾਣ ਵਾਲੀ ਗੱਲ ਆ, ਕਿਉਂਕਿ ਪਹਿਲ ਕੀਤੀ ਪੰਜਾਬ ਨੇ ਵੀ ਇਹਨਾਂ ਬਿੱਲਾਂ ਦੇ ਵਿਰੁੱਧ ਜਿਹੜੀ ਆਵਾਜ਼ ਬੁਲੰਦ ਹੋਈ ਆ ਤੇ ਬਾਕੀਆਂ ਨੂੰ ਹੌਸਲਾ ਮਿਲਿਆ ਕਿ ਤੁਸੀਂ ਵੇਖੋ, ਹਰ ਸੂਬੇ ਵਿੱਚੋਂ, ਹਰ ਸਟੇਟ ਵਿੱਚੋਂ ਲਗਾਤਾਰ ਜਿਹੜੀ ਗਿਣਤੀ ਵਧਦੀ ਜਾ ਰਹੀ ਆ। ਤੇ ਗੁਰੂ ਕਿਰਪਾ ਕਰੇ, ਜਿਹੜਾ ਵਾ ਇਹਦੇ ਸਾਰਥਕ ਸਿੱਟੇ ਮਿਲਣਗੇ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਕਿੱਥੇ ਪਏ ਆ ਵੰਡੇ, ਕਿਹੜੀ ਪਾਰਟੀ ਤੇ ਕਿਹੜੇ ਝੰਡੇ। ਓਏ ਵੋਟਾਂ ਪਾ ਕੇ ਭਾਵੇਂ ਬੰਦੇ।
ਆ ਦਿਓ, ਦਿਓ, ਦਿਓ ਕੱਢ ਕੇ।